ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਦੀ ਇਤਿਹਾਸ ਭੇਟ ਆਪ ਜੀ ਨਾਲ ਸਾਂਝ ਪਾਈਏ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਗੁਰਦੁਆਰਾ ਸ੍ਰੀ ਅੰਬ ਸਾਹਿਬ ਦਾ ਇਤਿਹਾਸ ਕਿਸ ਤਰੀਕੇ ਦੇ ਨਾਲ ਸਤਿਗੁਰੂ ਦੇ ਹੁਕਮ ਹੋਏ ਤੇ ਇਹ ਗੁਰਦੁਆਰਾ ਅੰਬ ਸਾਹਿਬ ਬਣਿਆ। ਸਿੱਖਾਂ ਦੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਮਾਤਾ ਰਾਜ ਕੌਰ ਦੀ ਕੁੱਖੋਂ 30 ਜਨਵਰੀ 1530 ਈਸਵੀ ਨੂੰ ਅਵਤਾਰ ਧਾਰਿਆ ਸੀ। ਇਸ ਇਤਿਹਾਸਕ ਸਥਾਨ ਤੇ ਜਿੱਥੇ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਆਪਣੇ ਚਰਨ ਪਾਏ ਸਨ, ਉੱਥੇ ਪੰਜਵੇਂ ਜਾਮੇ ਵੇਲੇ ਤੋਂ ਨਿਭਾਏ ਆਪਣੇ ਵਾਅਦੇ ਨੂੰ ਸਿੱਖ ਭਗਤ ਕੁਰਨ ਕਾਕਰੂ, ਪਰ ਪ੍ਰਚਲਿਤ ਨਾਮ ਭਗਤ ਕੂਰਮ ਜੀ ਦੀ ਭਾਵਨਾ ਦੀ ਪੂਰਣੀ ਕੀਤੀ ਸੀ। ਭਾਈ ਕੂਰਮ ਜੀ ਪਿੰਡ ਲੰਬਿਆਂ ਦੇ ਨਿਵਾਸੀ ਸਨ। ਉਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਲਈ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ। ਦੀਵਾਨ ਸਜਿਆ ਹੋਇਆ ਸੀ। ਸੰਗਤਾਂ ਗੁਰੂ ਜੀ ਦੇ ਚਰਨਾਂ ਵਿੱਚ ਭੇਟਾ ਅਰਪਣ ਕਰ ਰਹੀਆਂ ਸਨ। ਕਾਬਲ ਦੀ ਸੰਗਤ ਨੇ ਗੁਰੂ ਸਾਹਿਬ ਨੂੰ ਅੰਬ ਭੇਟ ਕੀਤੇ। ਭਾਈ ਕੂਰਮ ਜੀ ਨੂੰ ਮਹਿਸੂਸ ਹੋਇਆ, ਉਹ ਤਾਂ ਅੰਬਾਂ ਦੇ ਦੇਸ਼ ਵਿੱਚੋਂ ਆਇਆ ਹੈ, ਪਰ ਗੁਰੂ ਸਾਹਿਬ ਨੂੰ ਅੰਬ ਭੇਟ ਕਰਨ ਦੀ ਸੇਵਾ ਤੋਂ ਵਾਂਝਾ ਰਹਿ ਗਿਆ ਹੈ। ਰਾਤ ਨੂੰ ਦੀਵਾਨ ਦੀ ਸਮਾਪਤੀ ਹੋਈ ਅਤੇ ਸੰਗਤ ਵਿੱਚ ਅੰਬਾਂ ਦਾ ਪ੍ਰਸ਼ਾਦ ਵਰਤਾਇਆ ਗਿਆ। ਫਿਰ ਸੰਗਤਾਂ ਆਪੋ ਆਪਣੇ ਆਸਣਾਂ ਤੇ ਆਰਾਮ ਫਰਮਾਉਣ ਵਾਸਤੇ ਚਲੀਆਂ ਗਈਆਂ। ਭਾਈ ਕੂਰਮ ਜੀ ਨੇ ਉਹ ਅੰਬ ਨਹੀਂ ਛਕਿਆ। ਮਨ ਦੇ ਵਿੱਚ ਅਹਿਸਾਸ ਹੋਇਆ ਕਿ ਮੈਂ ਵੀ ਅੰਬਾਂ ਦੇ ਦੇਸ਼ ਦੇ ਵਿੱਚੋਂ ਆਇਆ ਹਾਂ, ਸਾਡੇ ਅੰਬ ਬਹੁਤ ਜ਼ਿਆਦਾ ਹੁੰਦੇ, ਪਰ ਮੈਂ ਸਤਿਗੁਰਾਂ ਦੀ ਭੇਟਾ ਵਾਸਤੇ ਅੰਬ ਨਹੀਂ ਲੈ ਕੇ ਆਇਆ, ਸੋ ਜਿਹੜਾ ਇਹੀ ਅੰਬ ਹੈ, ਇਹ ਮੈਂ ਸਤਿਗੁਰਾਂ ਦੇ ਭੇਟ ਚੜ੍ਹਾ ਦੇਵਾਂ। ਉਹਨਾਂ ਨੇ ਸਵੇਰੇ ਆਪ ਇਸ਼ਨਾਨ ਕੀਤਾ ਤੇ ਅੰਬ ਨੂੰ ਵੀ ਇਸ਼ਨਾਨ ਕਰਾਇਆ। ਦੀਵਾਨ ਦੇ ਸਮੇਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅੱਗੇ ਅੰਬ ਭੇਟਾ ਕੀਤਾ। ਸਤਿਗੁਰੂ ਜਾਣੀ ਜਾਣ ਸਨ, ਕਹਿਣ ਲੱਗੇ, ਭਾਈ ਕੂਰਮ ਜੀ, ਇਹ ਅੰਬ ਤਾਂ ਤੁਹਾਨੂੰ ਪ੍ਰਸ਼ਾਦ ਵਜੋਂ ਦਿੱਤਾ ਸੀ, ਛਕਿਆ ਕਿਉਂ ਨਹੀਂ ਜੇ?
ਭਾਈ ਸਾਹਿਬ ਕਹਿਣ ਲੱਗੇ, ਗੁਰੂ ਜੀ, ਮੈਂ ਅੰਬਾਂ ਦੇ ਦੇਸ਼ ਵਿੱਚੋਂ ਆਇਆ ਹਾਂ, ਪਰ ਤੁਹਾਡੇ ਲਈ ਅੰਬ ਨਹੀਂ ਲਿਆ ਸਕਿਆ। ਗੁਰੂ ਸਾਹਿਬ ਕਹਿਣ ਲੱਗੇ, ਭਾਈ, ਕੋਈ ਗੱਲ ਨਹੀਂ, ਤੁਸੀਂ ਇਹ ਅੰਬ ਛਕ ਲਵੋ, ਅਸੀਂ ਸੱਤਵੇਂ ਜਾਮੇ ਵਿੱਚ ਤੁਹਾਡੇ ਕੋਲੋਂ ਆ ਕੇ ਤੁਹਾਡੇ ਪਾਸੋਂ ਅੰਬ ਛਕਾਂਗੇ। ਸੋ ਗੁਰੂ ਹਰਰਾਏ ਸਾਹਿਬ ਜੀ ਕੁਰੂਕਸ਼ੇਤਰ ਤੋਂ ਹੁੰਦੇ ਹੋਏ ਭਾਈ ਕੂਰਮ ਦੇ ਪਿੰਡ ਪੁੱਜੇ। ਪੁੱਛਿਆ ਕਿ ਗੁਰੂ ਘਰ ਦਾ ਸੇਵਕ ਭਾਈ ਕੂਰਮ ਜੀ ਉਹ ਕਿੱਥੇ ਹੈ ਤੇ ਉਹਦਾ ਘਰ-ਬਾਰ ਕਿੱਥੇ ਹੈ? ਪਤਾ ਲੱਗਾ ਕਿ ਉਹ ਬਾਗਾਂ ਵਿੱਚ ਹੈ, ਬੰਦਗੀ ਵਿੱਚ ਜੁੜਿਆ ਹੋਇਆ ਹੈ। ਤਾਂ ਗੁਰੂ ਸਾਹਿਬ ਜੀ ਲੱਭਦੇ ਲਭਾਉਂਦੇ ਉਸ ਦੇ ਕੋਲ ਪਹੁੰਚ ਗਏ ਔਰ ਜਿਸ ਵੇਲੇ ਸਾਹਮਣੇ ਸਤਿਗੁਰਾਂ ਨੂੰ ਦੇਖਿਆ, ਨੇਤਰ ਖੋਲ੍ਹੇ, ਦੇਖ ਕੇ ਅਚਰਜ ਵਿੱਚ ਆ ਗਿਆ, ਮਹਿਸੂਸ ਕੀਤਾ, ਕੌਣ ਹੋ ਸਕਦੇ ਆ? ਤਾਂ ਸਤਿਗੁਰੂ ਹਰਰਾਏ ਸਾਹਿਬ ਜੀ ਨੇ ਕਿਹਾ, ਭਾਈ, ਲਿਆਓ ਅੰਬ ਛਕਾਓ ਸਾਨੂੰ, ਕਿੱਥੇ ਨੇ ਸਾਡੇ ਅੰਬ? ਭਾਈ ਸਾਹਿਬ ਕਹਿਣ ਲੱਗੇ, ਗੁਰੂ ਜੀ, ਇਹ ਮੌਸਮ ਵਿੱਚ ਤਾਂ ਅੰਬ ਹੁੰਦੇ ਹੀ ਨਹੀਂ। ਮੈਂ ਆਪ ਜੀ ਨੂੰ ਭੇਟ ਕਰ ਸਕਾਂ, ਪਰ ਆਪ ਸਮਰੱਥ ਹੋ, ਕਿਰਪਾ ਕਰੋ। ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਭਾਈ, ਜਿਸ ਅੰਬ ਦੇ ਥੱਲੇ ਤੂੰ ਬੈਠਾ ਹੋਇਆ ਹੈ ਨਾ, ਉੱਪਰ ਨੂੰ ਨਿਗਾਹ ਲਾ ਕੇ ਵੇਖ, ਇਹ ਅੰਬਾਂ ਦਾ ਲੱਦਿਆ ਭਰਿਆ ਪਿਆ ਬੂਟਾ ਹੈ। ਪੱਕੇ ਅੰਬ, ਮਿੱਠੇ ਅੰਬ ਇਹਦੇ ਨਾਲ ਲੱਗੇ ਹੋਏ ਨੇ। ਭਾਈ ਸਾਹਿਬ ਨੇ ਉੱਪਰ ਨੂੰ ਨਿਗਾਹ ਕਰਕੇ ਦੇਖਿਆ ਕਿ ਵਾਕਿਆ ਹੀ ਬੂਟਾ ਅੰਬਾਂ ਨਾਲ ਭਰਿਆ ਪਿਆ ਹੈ। ਭਾਈ ਸਾਹਿਬ ਦੇ ਨੇਤਰਾਂ ਦੇ ਵਿੱਚੋਂ ਜਲ ਵਹਿ ਤੁਰਿਆ ਔਰ ਸਤਿਗੁਰੂ ਦੇ ਚਰਨਾਂ ਤੇ ਡਿੱਗਾ ਤੇ ਆਪਣੇ ਨੇਤਰਾਂ ਦੇ ਜਲ ਦੇ ਨਾਲ ਸਤਿਗੁਰੂ ਦੇ ਚਰਨ ਧੋ ਛੱਡੇ। ਧੰਨ ਧੰਨ ਕਰ ਉੱਠਿਆ ਔਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਵਿਸਮਾਦ ਵਿੱਚ ਆ ਗਿਆ। ਸਤਿਗੁਰਾਂ ਨੇ ਕਿਹਾ, ਭਾਈ, ਤੇਰੇ ਨਾਲ ਸਾਡਾ ਵਾਅਦਾ ਸੀ ਕਿ ਤੇਰੇ ਕੋਲ ਅੰਬ ਆ ਕੇ ਛਕਾਂਗੇ, ਹੁਣ ਤੂੰ ਇਹ ਅੰਬ ਤੋੜ ਤੇ ਸਾਨੂੰ ਵੀ ਛਕਾ ਤੇ ਸੰਗਤ ਨੂੰ ਵੀ ਤੋੜ ਕੇ ਵਰਤਾ। ਗੁਰੂ ਜੀ ਨੇ ਬੜੀ ਅਪਾਰ ਬਖਸ਼ਿਸ਼ ਕੀਤੀ, ਕਿਰਪਾ ਕੀਤੀ। ਸੋ ਪਿਆਰਿਓ, ਇਹ ਉਹੀ ਜਗ੍ਹਾ ਅੰਬ ਸਾਹਿਬ ਹੈ, ਜਿਸ ਜਗ੍ਹਾ ਤੇ ਭਾਈ ਕੂਰਮ ਜੀ ਨੇ ਸਤਿਗੁਰੂ ਅੱਗੇ ਅਰਦਾਸ ਬੇਨਤੀ ਕੀਤੀ, ਉਹ ਪੂਰੀ ਹੋਈ ਤੇ ਗੁਰਦੁਆਰਾ ਅੰਬ ਸਾਹਿਬ ਸਤਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਬਣਿਆ। ਸੋ ਇਹ ਸੀ ਪਿਆਰਿਓ ਗੁਰਦੁਆਰਾ ਅੰਬ ਸਾਹਿਬ ਦਾ ਇਤਿਹਾਸ।
ਜੋ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਸਾਡੇ ਨੂੰ ਅਸੀਸਾਂ ਦੇਵੋ, ਸਾਡੇ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਤਾਂ ਕਿ ਅਸੀਂ ਆਪ ਜੀ ਨੂੰ ਵੱਧ ਤੋਂ ਵੱਧ ਇਤਿਹਾਸ ਭੇਟ ਜਾਣੂ ਕਰਵਾ ਸਕੀਏ। ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਿਹਾ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਨਾਲ ਆਪ ਜੀ ਨਾਲ ਇਸੇ ਤਰ੍ਹਾਂ ਹੀ ਸਾਂਝਾਂ ਪਾ ਸਕੀਏ। ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ ਔਰ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।